ਨਿੰਮ ਕਿਉਂ ਟਾਰਗੇਟ ਕੀਤਾ? ਅੱਜ ਤੋਂ ਕਈ ਸਾਲ ਪਹਿਲਾਂ ਜਾਪਾਨ ਨੇ ਭਾਰਤ ਨੂੰ ਕਈ ਰੁਪਈਏ, ਹਜ਼ਾਰਾਂ ਅਰਬਾਂ ਰੁਪਈਆ ਦਿੱਤਾ ਵੀ ਨਿੰਮ ਲਾਓ, ਜਿੰਨੀ ਹਵਾ ਜਾਊ ਇੱਥੋਂ ਜਾਪਾਨ ਤੱਕ ਸਾਫ਼ ਹੋ ਕੇ ਜਾਊ। ਇਹ ਐਡੀ ਤਕੜੀ ਚੀਜ਼ ਆ ਜਿਹੜੀ ਜਿੰਨੀ ਮਰਜ਼ੀ ਜ਼ਹਿਰੀਲੀ ਹਵਾ ਇੱਕ ਵਾਰ ਨਿੰਮ ਵੀ ਲੰਘ ਸਾਫ਼ ਹੈ। ਤੁਸੀਂ ਫੋੜਾ ਫਿਣਸੀ ਹੋਣ ਤੇ ਨਿੰਮ ਦੇ ਪੱਤੇ ਵਾਲ ਕੇ ਕਿਉਂ ਬੰਨ੍ਹਦੇ ਸੀ? ਕੋਈ ਮੋਚ ਆ ਜਾਂਦੀ, ਗਿੱਟਾ ਗੋਡਾ ਸੁੱਜ ਜਾਂਦਾ, ਕਿਉਂ ਟਕੋਰ ਕਰਦੇ ਨਿੰਮ ਦੇ ਪਾਣੀ ਦੀ ਵਾਲ ਕੇ ਪੱਤੇ? ਘੋਟਣਾ ਨਿੰਮ ਦਾ ਕਿਉਂ ਵਰਤਦੇ ਹੋ? ਟਾਹਲੀ ਤੂਤ ਕਿੱਕਰ ਕਿਉਂ ਨਹੀਂ ਵਰਤਦੇ? ਡਾਕਟਰ ਕਹਿੰਦੇ ਆ ਜੇ ਕੋਈ ਬੰਦਾ ਦਾਤਨ ਕਰ ਲੇ ਇੱਕ ਮਹੀਨਾ ਨਿੰਮ ਦੀ, ਆਪਣਾ ਕਰਦਾ ਰਵੇ ਲਗਾਤਾਰ, ਬੰਦਾ ਬਿਮਾਰ ਹੀ ਨਹੀਂ ਹੁੰਦਾ। ਐਡੀ ਤਕੜੀ ਦਵਾਈ ਹੈ। ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਹੁਣ ਦੁਬਈ ਦੇ ਵਿੱਚ ਮੀਂਹ ਨਹੀਂ ਸੀ ਪਿਆ ਕਦੇ, ਹੜ੍ਹ ਆਇਆ ਫਿਰਦਾ। ਚੀਨ ਨੇ ਸੂਰਜ ਹੀ ਆਪਦਾ ਬਣਾਉਟੀ ਤਿਆਰ ਕਰ ਲਿਆ। ਕਰੋਨਾ ਤੁਹਾਡੇ ਟੀਕੇ ਠੋਕਤੇ ਤੁਹਾਡੇ ਡਰਾ ਕੇ ਵੀ ਕਰੋਨਾ ਆਇਆ, ਕਰੋਨਾ ਆ ਗਿਆ। ਅਸੀਂ ਉਦੋਂ ਹੀ ਪਿੱਟੇ ਸੀ ਵੀ ਟੀਕੇ ਨਾ ਉਹ ਲਵਾਓ, ਤੁਹਾਨੂੰ ਮਾਰਦੇ ਆ। ਅੱਜ ਜਦੋਂ ਵੀ ਖਬਰ ਚੱਲੀ ਜਾਂਦੀ ਹੈ ਨਿਊਜ਼ ਏਟੀਨ ਤੇ ਸੁਣ ਲਓ, ਉਹ ਸਾਬਤ ਹੋ ਗਈਆਂ ਗੱਲਾਂ ਹੋਈ। ਡਾਕਟਰ ਅਮਰ ਸਿੰਘ ਆਜ਼ਾਦ ਨੇ ਬੜਾ ਬਥੇਰਾ ਪਿੱਟਿਆ, ਉਹ ਮਰ ਗਏ, ਉਹਨਾਂ ਦੀ ਮੌਤ ਹੋ ਗਈ। ਉਹਦੇ ਪਰਚੇ ਦੇ ਸਰਕਾਰ ਨੇ ਵੀ ਕਰੋਨਾ ਟੀਕਾ ਤੁਹਾਡੇ ਜਿਹੜੀ ਵਾਇਰਸ ਹੈਗਾ ਇਹ ਅੰਦਰ ਸੁੱਟਣਗੇ ਟੀਕੇ ਨਾਲ, ਇਹ ਵੈਕਸੀਨ ਦੇ ਰਾਹੀਂ। ਅੱਜ ਵੀਹ ਤੀਹ ਸਾਲ ਦੇ ਮੁੰਡੇ ਦੀ ਅਚਾਨਕ ਮੌਤ ਹੁੰਦੀ ਹੈ ਅਟੈਕ ਨਾਲ, ਕਿਵੇਂ ਹੁੰਦੀ ਹੈ? ਉਹ ਕਹਿੰਦੇ ਆਬਾਦੀ ਬਾਹਲੀ ਵੱਧ ਗਈ, ਘਟਾਉਣੀ ਹੈ। ਇਹ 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 ਨੀਤੀਆਂ ਨੇ, ਪਰ ਇਹ ਨੀਤੀਆਂ ਜੇ ਪੜ੍ਹਾਂਗੇ ਤਾਂ ਪਤਾ ਲੱਗੂ, ਕੋਈ ਚੰਗੇ ਬੰਦੇ ਸੁਣਾਂਗੇ ਤਾਂ ਪਤਾ ਲੱਗੂ। ਡਬਲਯੂ ਟੀ ਓ ਕੀ ਆ, ਗੈਟ ਕੀ ਆ, ਨਿਊ ਐਜੂਕੇਸ਼ਨ ਪਾਲਿਸੀ ਕੀ ਆ, ਨਿਊ ਵਰਲਡ ਆਰਡਰ ਕੀ ਆ। ਲਾਇਬ੍ਰੇਰੀ ਹੈਗੀ ਪਿੰਡ 'ਚ? ਅਖਬਾਰ ਕਿੰਨੇ ਆਉਂਦੇ ਆ?
ਕੋਈ ਨਹੀਂ ਆਉਂਦਾ ਜੀ।
ਨਾ ਅਖਬਾਰ ਪੜ੍ਹਦੇ ਹੋ, ਨਾ ਕਿਤਾਬ ਪੜ੍ਹਦੇ ਹੋ। ਕੋਈ ਇਹਦੇ ਚੰਗੀ ਚੀਜ਼ ਆਉਂਦੀ ਮੋਬਾਈਲ ਤੇ ਉਹ ਗਾਹਾਂ ਟਪਾ ਦਿੰਦੇ ਹੋ, ਛੱਡ ਪਰੇ, ਪਤਾ ਨਹੀਂ ਕਿਹੜਾ ਸਿਆਣਾ ਜਿਹਾ ਬੰਦਾ ਭੌਂਕੀ ਜਾਂਦਾ ਯਾਰ। ਸਾਗਰ ਦੀ ਵਹੁਟੀ ਬਾਬੇ ਕੋਲ ਵੀ ਚੱਲੀ ਪੰਦਰਾਂ ਦਿਨ, ਨੌਜਵਾਨਾਂ ਕੋਲ ਵੀ, ਮਾਈਆਂ ਕੋਲ ਵੀ, ਬੇਬੇ ਕੋਲ ਵੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ। ਸਾਗਰ ਦੀ ਵਹੁਟੀ ਤੋਂ ਪਹਿਲਾਂ ਚੁੰਮਿਆਂ ਵਾਲੀ ਭਾਬੀ, ਸਾਗਰ ਦੀ ਵਹੁਟੀ ਤੋਂ ਖਹਿੜਾ ਛੁੱਟਿਆ, ਡਾਂਸਰ ਕੁੜੀ ਦਾ ਰੌਲਾ ਪੈ ਗਿਆ। ਚੰਗੀ ਚੀਜ਼ ਨਾ ਪੜ੍ਹਦੇ ਆ ਨਾ ਸੁਣਦੇ ਆ ਬਾਈ। ਮੈਂ ਮੌੜ ਵਗ ਗਿਆ ਗੁਰਦੁਆਰੇ, ਇਕੱਠ, ਮਹਾਰਾਣੀ ਜਿੰਦਾਂ ਦਾ ਕਿੱਸਾ ਸੁਣਾਈ ਜਾਣ ਢਾਡੀ। ਅਖੀਰਲੇ ਸਮੇਂ ਮਹਾਰਾਣੀ ਜਿੰਦਾਂ ਸ਼ੇਰੇ ਪੰਜਾਬ ਦੀ ਮੜ੍ਹੀ ਤੇ ਵੀ ਨਹੀਂ ਆ ਸਕੀ। ਕਿਵੇਂ ਰਾਜ ਭਾਗ ਗਿਆ, ਕਿਵੇਂ ਗਦਾਰੀਆਂ ਹੋਈਆਂ, ਉਹ ਸਾਰਾ ਸੁਣਾਉਂਦੇ ਆ। ਕਿਵੇਂ ਦਲੀਪ ਸਿੰਘ ਨੂੰ ਅੰਗਰੇਜ਼ ਲੈ ਕੇ ਗੋਰੇ। ਜੇ ਬੰਦਾ ਪੂਰਾ ਦਿਮਾਗ ਨਾਲ ਧਿਆਨ ਨਾਲ ਸੁਣਦਾ, ਬੰਦਾ ਰੋਣ ਲੱਗ ਜਾਂਦਾ ਬਰਾਗ ਦੇ ਵਿੱਚ ਵੀ ਸਾਡਾ ਰਾਜ ਭਾਗ ਕਿਵੇਂ ਗਿਆ। ਚਾਰ ਪੰਜ ਸੌ ਬੰਦੇ, ਬੁੜੀਆਂ ਬੈਠੀਆਂ, ਬੁੜੀਆਂ ਮੋਬਾਈਲਾਂ ਤੇ ਲੱਗੀਆਂ, ਬੰਦੇ ਗੱਲਾਂ ਮਾਰੀ ਜਾਣ, ਕੋਈ ਸੁਣ ਹੀ ਨਹੀਂ ਰਿਹਾ ਸੀ। ਮੈਂ ਕਿਹਾ ਇੱਥੇ ਕੋਈ ਆਰਕੈਸਟਰਾ ਲੱਗੀਆਂ ਹੁੰਦੀਆਂ, ਸਾਰਿਆਂ ਦਾ ਇੱਕ ਧਿਆਨ ਹੋਣਾ ਸੀ ਉਧਰ ਉਧਰ ਨੂੰ। ਸੋ ਸਾਡੀ ਮਾਨਸਿਕਤਾ ਦਾ, ਸਾਡਾ ਬੌਧਿਕ ਪੱਧਰ ਬਈ ਬਹੁਤ ਥੱਲੇ ਆ ਗਿਆ।
ਬੀਬਾ ਆ ਗਈ ਬਾਈ?
ਨਹੀਂ ਆਈ।
ਆਊਗੀ ਹੈ ਨਾ?
ਆਉਣਾ ਹੀ ਆਉਣਾ।
ਆਊਗੀ। ਸਵਾਲ ਪੁੱਛੋਗੇ ਕੋਈ?
ਸਾਰੇ ਹੀ ਪੁੱਛਾਂਗੇ।
ਉਦੋਂ ਚੌਧਰੀ ਨੇੜੇ ਹੋ ਜਾਂਦੇ ਆ, ਪੁੱਛਣ ਨਹੀਂ ਨਾ ਦਿੰਦੇ। ਹਾਂ।
ਹੁਣ ਹੁਣ ਨਹੀਂ ਕੋਈ ਚੱਲਣ ਦਿੰਦਾ ਚੌਧਰੀਆਂ ਦੀ।
ਹੈਂ?
ਹੁਣ ਨਹੀਂ ਚੱਲਣ, ਹੁਣ ਹਰੇਕ ਚੌਧਰੀ ਹੈ।
ਕਾਰੂ ਬਾਪੂ, ਉਦੋਂ ਤਾਮ ਝਾਮ ਵਾਲਾ ਹੁੰਦਾ ਉਹਨਾਂ ਕੋਲੇ ਯਾਰ, ਬੜਾ ਅਮਲਾ ਫੈਲਾ, ਫੋਰਸਾਂ ਫਾਰਸਾਂ ਲਾ ਕੇ, ਆਪਣੇ ਬੰਦੇ ਲਾ ਕੇ ਜਾਂਦੇ ਆ ਯਾਰ।
ਤੁਸੀਂ ਇੱਕ ਵਾਰ ਤਾਂ ਉਠਾਓ ਜੀ ਵੀ ਆਹ ਸੱਠ ਸਾਲ, ਅਠਵੰਜਾ ਸਾਲ ਕਰਤੇ
ਹਾਂ।
ਜਿਹੜੇ ਮੁਲਾਜ਼ਮ ਆ ਜਾਂ ਪੈਨਸ਼ਨਰ ਹੈ, ਤੇ ਇਹਨਾਂ ਦੇ ਅਠਵੰਜਾ ਸੱਠ ਸਾਲ ਕਿੱਥੇ ਗਏ? ਇਹ ਕਿਉਂ ਨਹੀਂ ਰਿਟਾਇਰ?
ਇਹਦਾ ਅੱਸੀ ਅੱਸੀ ਨੱਬੇ ਨੱਬੇ ਸਾਲ ਦੇ ਲੜੇ ਜਾਂਦੇ ਆ।
ਆਵਾਜ਼ ਉਠਾਓ ਨਾ।
ਬਾਦਲ ਅਖੀਰਲੀ ਚੋਣ ਬਾਨਵੇਂ ਤਰਾਨਵੇਂ ਸਾਲ ਦਾ ਲੜ ਕੇ ਗਿਆ।
ਆਪ ਉਹੀ ਤਾਂ ਗੱਲ ਹੈ।
ਉਹਦਾ ਪ੍ਰਮਾਤਮਾ ਦੇ ਰੰਗ ਨੇ। ਉਹ ਜਿਹੜਾ ਉਹਦੇ ਮੱਥੇ ਤੇ ਦਾਗ ਲਾਉਣਾ ਸੀ, ਉਹ ਪ੍ਰਮਾਤਮਾ ਨੇ ਲਾਇਆ ਨਾ ਫਿਰ। ਹੁਣ ਜਿਹੜੀ ਵੋਟ ਬਾਦਲਾਂ ਨੂੰ ਪਾਓਗੇ, ਉਹ ਜਾਊਗੀ ਕਿੱਥੇ, ਦੱਸੋ? ਸ਼ੁਕਰ ਆ ਇੰਨੀ ਤਾਂ ਜਾਣ ਦੋ ਹੀ ਮੋਦੀ ਨੂੰ ਜਾਊਗੀ।
ਸਾਨੂੰ ਤਾਂ ਪਹਿਲਾਂ ਦਾ ਪਤਾ ਬਾਈ, ਸਾਨੂੰ ਕਿਹੜਾ ਮੈਂ
ਹਾਂ, ਐਨਡੀਏ ਦਾ ਹਿੱਸਾ ਨੇ ਬਾਈ ਉਹ। ਗੱਠਜੋੜ ਟੁੱਟਿਆ ਨਹੀਂ ਹੈਗਾ, ਉੱਤੋਂ ਹੀ ਹੈ। ਪਤਾ ਸੀ ਲੋਕਾਂ ਨੇ ਪਿੰਡ 'ਚ ਨਹੀਂ ਵੜਨ ਦੇਣਾ। ਉੱਥੇ ਬੈਠੇ ਬੀਜੇਪੀ ਸਾਡੇ ਗੋਲੀਆਂ ਮਾਰਦੀ, ਸਾਡੇ ਮੁੰਡੇ ਮਾਰੀ ਜਾਂਦੀ ਹੈ, ਸਾਡੀਆਂ ਲੱਤਾਂ ਬਾਹਾਂ ਤੋੜੀ ਜਾਂਦੇ ਸ਼ੰਭੂ ਖਨੌਰੀ, ਵੀ ਲੋਕਾਂ ਨੇ ਪਿੰਡ 'ਚ ਵੜਨ ਨਹੀਂ ਦੇਣਾ। ਇਸ ਕਰਕੇ ਉੱਤੋਂ ਪਾਸੇ ਹੋ ਗਏ, ਅੰਦਰੋਂ ਇਕੱਠੇ ਹੀ ਹੈ।
ਹਾਂ, ਡਰਾਮੇਬਾਜ਼ੀਆਂ ਕਰਦੇ ਆ।
ਆਹ ਸਮਝੌਤਾ ਹੈ। ਡੇਢ ਮਹੀਨਾ ਫਿਰਦੀ ਰਹੀ ਰਾਜੇ ਵੜਿੰਗ ਦੇ ਘਰ ਵਾਲੀ ਪ੍ਰਚਾਰ ਕਰਦੀ। ਸਰਵੇ ਕਰਾਇਆ ਵੀ ਬੀਬਾ ਬਾਦਲ ਹਾਰਦੀ ਹੈ। ਕਹਿੰਦੇ ਰਾਜੇ ਵੜਿੰਗ ਦੇ ਘਰ ਵਾਲੀ ਖੜੀ ਨਹੀਂ ਕਰਨੀ, ਜੀਤਮਿੰਦਰ ਮਾੜਾ ਕਮਜ਼ੋਰ ਉਮੀਦਵਾਰ ਦਿਓ। ਉਧਰ ਲਿਆਂਦਾ। ਪਤਾ ਸੀਗਾ ਸਰੂਪ ਸਿੰਗਲਾ ਹਿੰਦੂ ਚਿਹਰਾ ਹੈ ਬਠਿੰਡੇ ਤੋਂ, ਬੀਜੇਪੀ ਦੀ ਵੱਧ ਵੋਟ ਤੋੜੂਗਾ। ਉਹ ਪਿੱਛੇ ਕਰ ਲਿਆ, ਮਲੂਕੇ ਨੂੰ ਉਧਰ ਭੇਜਤੀ ਵੀ ਇਹ ਖੜੀ ਕਰ ਦਿਓ। ਰਾਜਾ ਵੜਿੰਗ ਕਹਿੰਦਾ ਮੈਂ ਚੋਣ ਨਹੀਂ ਲੜਦਾ, ਮੈਂ ਸਾਰੇ ਪੰਜਾਬ 'ਚ ਜਾਣਾ, ਮੈਂ ਤਾਂ ਨਹੀਂ ਚੋਣ ਲੜੀ। ਉਹਦੀ ਦਸ ਦਿਨ ਪਹਿਲਾਂ ਇੰਟਰਵਿਊ ਸੁਣ ਲਿਓ ਬਠਿੰਡੇ ਦੀ। ਹੁਣ ਲੁਧਿਆਣੋਂ ਖੜਾ ਹੋ ਗਿਆ ਜਾ ਕੇ। ਤੜਕੇ ਜੇ ਚਾਹ ਪੀਂਦੇ ਆ ਬੀਜੇਪੀ ਨਾਲ, ਆਥਣੇ ਦਾਰੂ ਪੀਂਦੇ ਆ ਬੈਠ ਕੇ ਕਾਂਗਰਸ ਕੋਲੇ। ਇੰਨੇ ਚਿਰ ਚ ਪਾਰਟੀ ਬਦਲ ਦਿੰਦੇ ਆ।